ਤਾਂ ਸਤਿ ਸ੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤਾਂ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦਾ ਟੌਪਿਕ ਆਪਣਾ, ਆਪਣੇ ਜ਼ਿੰਦਗੀ ਦੀ ਕਿਸੇ ਨਾਲ ਵੀ ਤੁਲਨਾ ਨਹੀਂ ਕਰਨੀ, ਆਪਣੇ ਆਪ ਦੀ ਕਦੇ ਵੀ ਕਿਸੇ ਵਿਅਕਤੀ ਨਾਲ ਤੁਲਨਾ ਨਹੀਂ ਕਰਨੀ। ਜਦੋਂ ਆਪਾਂ ਕਿਸੇ ਵਿਅਕਤੀ ਨਾਲ ਆਪਣੇ ਆਪ ਨੂੰ ਕੰਪੇਅਰ ਕਰਦੇ ਹਾਂ, ਤੁਲਨਾ ਕਰਦੇ ਹਾਂ ਉਸ ਨਾਲ, ਇਹੀ ਦੁੱਖਾਂ ਦਾ ਮੂਲ ਕਾਰਨ ਆ, ਮੇਨ ਕਾਰਨ ਹੀ ਇਹ ਬਣ ਜਾਂਦਾ ਵੀ ਆਪਾਂ ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਨੂੰ ਕਿਸੇ ਦੇ ਦੂਸਰੇ ਦੀ ਜ਼ਿੰਦਗੀ ਨਾਲ ਕੰਪੇਅਰ ਕਰਦੇ ਹਾਂ, ਕੰਪੈਰੀਜ਼ਨ ਕਰਦੇ ਹਾਂ। ਇਹੀ ਦੁੱਖਾਂ ਦਾ ਮੂਲ ਕਾਰਨ ਆ। ਜਿਹੜਾ ਤੁਹਾਡੇ ਕੋਲੇ ਹੁੰਦਾ ਗਾ, ਉਸ ਵਿੱਚ ਹੀ ਖੁਸ਼ ਰਹਿਣਾ ਚਾਹੀਦਾ, ਉਹਦਾ ਹੀ ਆਨੰਦ ਮਾਣਨਾ ਚਾਹੀਦਾ। ਜਿਹੜੀ ਚੀਜ਼ ਆਪਣੇ ਕੋਲੇ ਹੁੰਦੀ ਆ, ਆਪਾਂ ਉਸ ਦੀ ਗੌਰ ਹੀ ਨਹੀਂ ਕਰਦੇ, ਉਸ ਵੱਲ ਧਿਆਨ ਹੀ ਨਹੀਂ ਦਿੰਦੇ ਵੀ ਆਪਣੇ ਕੋਲੇ ਕੀ ਚੀਜ਼ ਹੁੰਦੀ ਆ। ਅਤੇ ਜਿਹੜੀ ਚੀਜ਼ ਤੁਹਾਡੇ ਕੋਲੇ ਹੁੰਦੀ ਹੈ, ਕਈ ਵਾਰ ਉਹ ਕਿਸੇ ਹੋਰ ਗਰੀਬ ਬੰਦੇ ਦੀ ਵੀ ਖੁਆਇਸ਼ ਹੁੰਦੀ ਹੈਗੀ ਵੀ ਉੱਥੋਂ ਤੱਕ ਤੁਸੀਂ ਪਹੁੰਚ ਸਕੋ, ਪਰ ਤੁਸੀਂ ਇੱਦਾਂ ਨਹੀਂ, ਤੁਸੀਂ ਕਿਸੇ ਹੋਰ ਨੂੰ ਦੇਖ ਕੇ ਉਸ ਵੱਲ ਸੜੀ ਜਾਂਦੇ ਹੋ, ਤੁਲਨਾ ਕਰੀ ਜਾਂਦੇ ਹੋ ਵੀ ਉਸਦੇ ਕੋਲ ਇੰਨੀ ਚੰਗੀ ਗੱਡੀ ਆ, ਚੰਗਾ ਉਹਦਾ ਘਰ ਆ, ਚੰਗਾ ਵਧੀਆ ਐਸ਼ ਕਰਦਾ ਉਹ, ਖਾਂਦਾ ਪੀਂਦਾ, ਘੁੰਮਣ ਫਿਰਨ ਜਾਂਦਾ। ਤਾਂ ਆਪਣੇ ਆਪ ਨੂੰ ਸਦਾ ਲਈ ਉਸ ਨਾਲ ਕੰਪੇਅਰ ਕਰਦੇ ਰਹਿੰਦੇ ਹਾਂ ਅਤੇ ਆਪਣੇ ਵੱਲ ਧਿਆਨ ਨਹੀਂ ਦਿੰਦੇ ਵੀ ਜਿਹੜਾ ਕੁਝ ਸਾਡੇ ਕੋਲ ਆ ਉਸ ਦਾ ਹੀ ਅਸੀਂ ਆਨੰਦ ਮਾਣੀਏ। ਇਹੀ ਦੁੱਖਾਂ ਦਾ ਆਪਣਾ ਮੂਲ ਕਾਰਨ ਬਣ ਜਾਂਦਾ ਗਾ। ਜਿਹੜੀ ਚੀਜ਼ ਤੁਹਾਡੇ ਕੋਲ ਹੁੰਦੀ ਆ, ਮੰਨ ਲਓ ਬਾਈਕ ਆ ਤੁਹਾਡੇ ਕੋਲ, ਵਧੀਆ ਤੁਹਾਡਾ ਗੁਜ਼ਾਰਾ ਚੱਲ ਰਿਹਾ, ਵਧੀਆ ਜ਼ਿੰਦਗੀ ਲੰਘ ਰਹੀ ਆ, ਤਿੰਨ ਟਾਈਮ ਦਾ ਵਧੀਆ ਖਾਣਾ ਖਾ ਰਹੇ ਹੋ ਤੁਸੀਂ, ਵਧੀਆ ਸਿਰ 'ਤੇ ਛੱਤ ਆ ਗਈ, ਵਧੀਆ ਕੋਈ ਢੰਗ ਦਾ ਕੋਈ ਕੰਮ ਕਰਦੇ ਹੋ, ਜੋਬ ਕਰਦੇ ਹੋ ਜਾਂ ਕੋਈ ਵਧੀਆ ਕੰਮ ਕਰਦੇ ਹੋ, ਮਤਲਬ ਕਸ਼ਟ ਵਾਲਾ ਨਹੀਂ, ਦਿਹਾੜੀ ਤੱਪਿਆਂ ਨਾਲ ਤਾਂ ਤੁਸੀਂ ਠੀਕ ਹੀ ਹੋ। ਮੰਨ ਲਓ ਜੇ ਤੁਸੀਂ ਦਿਹਾੜੀ ਧੂੜੀ ਨਹੀਂ ਕਰਦੇ ਤਾਂ ਤੁਸੀਂ ਆਪਣੇ ਆਪ ਤੋਂ ਵੱਡੇ ਵੱਲ ਨਹੀਂ ਸੋਚਣਾ ਵੀ ਉਹ ਇੱਦਾਂ ਦਾ, ਆਪਣੇ ਤੋਂ ਛੋਟੇ ਨੂੰ ਦੇਖਣਾ ਗਾ ਵੀ ਉਹ ਕਿੱਦਾਂ ਗਾ, ਵੀ ਦਿਹਾੜੀ ਕਰਦਾ ਉਹ ਬੰਦਾ, ਕਿਵੇਂ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ, ਇੰਨਾ ਟੱਬਰ ਆ ਉਹਦਾ। ਕਿਸੇ ਕਮਜ਼ੋਰ ਬੰਦੇ ਦੀ ਕਬੀਲਦਾਰੀ ਬੰਨੀ ਦੇਖੀਦਾ ਹੁੰਦਾ ਗਾ ਅਤੇ ਆਪਣੇ ਆਪ ਨੂੰ ਛੋਟਾ ਨਹੀਂ ਸਮਝੀਦਾ ਹੁੰਦਾ ਕਦੇ ਵੀ। ਖੁਸ਼ ਰਿਹਾ ਕਰੋ ਆਪਣੀ ਜ਼ਿੰਦਗੀ ਵਿੱਚ, ਜਿਹੜਾ ਕੁਛ ਤੁਹਾਡੇ ਕੋਲ ਹੈ ਉਸ ਵਿੱਚ ਹੀ ਖੁਸ਼ ਰਿਹਾ ਕਰੋ ਤੁਸੀਂ। ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਵੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਤਾਂ ਆਉਂਦੀਆਂ ਹੀ ਰਹਿੰਦੀਆਂ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਵਾਧੇ ਘਾਟੇ ਚੱਲਦੇ ਰਹਿੰਦੇ ਆ, ਪਰ ਜ਼ਿੰਦਗੀ ਨੂੰ ਹੌਸਲੇ ਨਾਲ ਹੌਸਲੇ ਨਾਲ ਜਿਉਇਆ ਕਰੋ। ਜ਼ਿੰਦਗੀ ਵਿੱਚ ਕਦੇ ਵੀ ਹਾਰ ਨਾ ਮੰਨਿਆ ਕਰੋ, ਕਿਉਂਕਿ ਰੱਬ ਸਭ ਕੁਝ ਵੇਖ ਰਿਹਾ ਹੁੰਦਾ। ਜੇ ਤੁਹਾਡੇ ਦਿਨ ਮਾੜੇ ਚੱਲ ਰਹੇ ਆ ਤਾਂ ਇਹ ਸੋਚਿਆ ਕਰੋ ਵੀ ਤੁਹਾਡੇ ਚੰਗੇ ਦਿਨ ਵੀ ਆਉਣਗੇ। ਜੇ ਤੁਹਾਨੂੰ ਬਹੁਤ ਸਮੇਂ ਤੋਂ ਕਸ਼ਟ ਮਿਲ ਰਿਹਾ, ਦੁੱਖ ਝੱਲ ਰਹੇ ਹੋ ਤੁਸੀਂ, ਇਹਦੇ ਪਿੱਛੇ ਵੀ ਕੋਈ ਵੱਡਾ ਕਾਰਨ ਹੁੰਦਾ ਗਾ ਵੀ ਤੁਸੀਂ ਸਟਰੋਂਗ ਬਣ ਰਹੇ ਹੋ। ਇਹ ਰੱਬ ਤੁਹਾਡੇ ਵੱਲ ਦੇਖ ਵੇਖ ਹੀ ਰਿਹਾ ਹੁੰਦਾ ਗਾ। ਰੱਬ ਅਸਲ ਵਿੱਚ ਨਾ ਤੁਹਾਡਾ ਇਮਤਿਹਾਨ ਲੈ ਰਿਹਾ ਹੁੰਦਾ ਵੀ ਤੁਹਾਡੇ ਵਿੱਚ ਕਿੰਨਾ ਪੇਸ਼ੈਂਸ ਆ, ਕਿੰਨੀ ਤੁਹਾਡੇ ਵਿੱਚ ਸਹਿਣਸ਼ੀਲਤਾ ਗੀ, ਤੁਹਾਨੂੰ ਪਰਖ ਰਿਹਾ ਹੁੰਦਾ। ਅਤੇ ਜਦੋਂ ਰੱਬ ਤੁਹਾਡੇ 'ਤੇ ਖੁਸ਼ ਹੋ ਜਾਂਦਾ ਤਾਂ ਰੱਬ ਛੱਪੜ ਫਾੜ ਕੇ ਦਿੰਦਾ ਫਿਰ ਖੁਸ਼ੀਆਂ ਵੀ। ਤਾਂ ਦੁੱਖ ਵਿੱਚ ਕਦੇ ਵੀ ਨਿਰਾਸ਼ ਨਾ ਹੋਇਆ ਕਰੋ, ਪਰੇਸ਼ਾਨ ਨਾ ਹੋਇਆ ਕਰੋ ਵੀ ਮੈਂ ਇੰਨਾ ਦੁਖੀ ਆਂਗਾ। ਘਰ ਘਰ ਇਹੋ ਚੱਲ ਰਿਹਾ ਗਾ, ਸਾਰੇ ਦੁਖੀ ਨੇ, ਕੋਈ ਆਪਣੀ ਜ਼ਿੰਦਗੀ ਵਿੱਚ ਖੁਸ਼ ਨਹੀਂ ਗਾ, ਸਾਰਿਆਂ ਦੀ ਜ਼ਿੰਦਗੀ ਵਿੱਚ ਤਕਲੀਫਾਂ ਨੇ। ਅੱਜ ਅੱਜ ਦੀ ਦੁਨੀਆ ਵਿੱਚ ਕੋਈ ਵੀ ਅਜਿਹਾ ਵਿਅਕਤੀ ਨਹੀਂ, ਅਮੀਰ ਤੋਂ ਅਮੀਰ ਵਿਅਕਤੀ ਵੀ ਦੁਖੀ ਆ ਗਿਆ ਇੱਥੇ, ਕੁਝ ਨਾ ਕੁਝ ਦੁੱਖ ਦਾ ਕਾਰਨ ਹਰੇਕ ਨੂੰ ਆਗਾ। ਤਾਂ ਇਹ ਨਾ ਸੋਚਿਆ ਕਰੋ ਵੀ ਸਾਰੇ ਦੁੱਖ ਸਾਨੂੰ ਹੀ ਦੇ ਤੇ। ਵਧੀਆ ਜ਼ਿੰਦਗੀ ਨੂੰ ਇੰਜੋਏ ਕਰਿਆ ਕਰੋ, ਇੰਜੋਏ ਫੀਲ ਕਰਿਆ ਕਰੋ, ਵਧੀਆ ਮੈਡੀਟੇਸ਼ਨ ਕਰਿਆ ਕਰੋ ਅਤੇ ਵਧੀਆ ਸੁਬਾਹ ਉੱਠ ਕੇ ਪਰਮਾਤਮਾ ਦਾ ਨਾਮ ਜਪਿਆ ਕਰੋ, ਸਿਮਰਨ ਕਰਿਆ ਕਰੋ, ਤਾਂ ਤੁਹਾਡਾ ਵੀ ਦਿਨ ਵਧੀਆ ਲੰਘੇ। ਬਸ ਹੱਸਦੇ ਹੱਸਦੇ ਦਿਨ ਲੰਘ ਜਾਂਦੇ ਹੁੰਦੇ ਹੈਗੇ ਅਤੇ ਬਾਅਦ ਵਿੱਚੋਂ ਪਤਾ ਲੱਗਦਾ ਵੀ ਜਦੋਂ ਚੀਜ਼ ਜਿਹੜੀ ਆਪਣੇ ਕੋਲੇ ਹੁੰਦੀ ਹੈ, ਜਦੋਂ ਆਪਾਂ ਉਸ ਬਾਰੇ ਗੌਰ ਨਹੀਂ ਕਰਦੇ, ਉਹਦੀ ਕਦਰ ਨਹੀਂ ਕਰਦੇ, ਜਦੋਂ ਉਹ ਚੀਜ਼ ਆਪਣੇ ਤੋਂ ਖੁੱਸ ਜਾਂਦੀ ਹੈ, ਦੂਰ ਹੋ ਜਾਂਦੀ ਹੈ, ਤਾਂ ਉਸਦੀ ਕਦਰ ਦਾ ਆਪਾਂ ਨੂੰ ਬਾਅਦ ਵਿੱਚੋਂ ਪਤਾ ਲੱਗਦਾ ਗਾ ਵੀ ਉਹ ਚੀਜ਼ ਕਿੰਨੀ ਕੀਮਤੀ ਸੀ। ਤਾਂ ਸੋਚ ਸਮਝ ਕੇ ਚੱਲਿਆ ਕਰੋ, ਸੋਚ ਸਮਝ ਕੇ ਜ਼ਿੰਦਗੀ ਵਿੱਚ ਕੋਈ ਅਜਿਹਾ ਕੰਮ ਨਾ ਕਰੋ, ਕੋਈ ਗਲਤੀ ਨਾ ਕਰੋ ਜਿਸ ਕਰਕੇ ਤੁਹਾਨੂੰ ਅੱਗੇ ਚੱਲ ਕੇ ਪਛਤਾਉਣਾ ਪਵੇ। ਕੋਈ ਅਜਿਹਾ ਕੰਮ ਨਾ ਕਰੋ, ਚੰਗੇ ਕੰਮ ਕਰਿਆ ਕਰੋ, ਮਿਹਨਤ ਕਰੋ, ਜ਼ਿੰਦਗੀ ਵਿੱਚ ਸਫਲ ਹੋਵੋ। ਤਾਂ ਇਹ ਸੀ ਅੱਜ ਦੀ ਆਪਣੀ information ਵੀਡੀਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਇਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿੱਦਾਂ ਦਾ ਕੰਟੈਂਟ ਲੱਗ ਰਿਹਾ ਅਤੇ ਕਿੱਦਾਂ ਦੀ ਤੁਹਾਨੂੰ ਵੀਡੀਓ ਚਾਹੀਦੀ ਹੈ, ਤਾਂ ਆਪਾਂ ਅੱਗੇ ਵੀ ਹੋਰ ਵਧੀਆ ਵੀਡੀਓ ਬਣਾਇਆ ਕਰਾਂਗੇ। ਤਾਂ ਧੰਨਵਾਦ ਸਾਡੇ ਸਾਰੇ ਦੋਸਤਾਂ ਦਾ ਜਿਹੜੇ ਜਿਹੜੇ ਆਪਣੀ ਵੀਡੀਓ ਦੇਖਦੇ ਆ।